ਗਿੱਦੜਬਾਹਾ ਦੀ ਰਹਿਣ ਵਾਲੀ ਜੋਤੀ ਆਪਣੇ ਭੂਆ ਦੇ ਮੁੰਡੇ ਦੇ ਵਿਆਹ ਤੇ ਗਈ ਸੀ। ਇਸ ਵਿਆਹ ਤੇ ਜਾਣ ਤੋਂ ਬਾਅਦ ਸਾਰਾ ਪਰਿਵਾਰ ਖੁਸ਼ੀਆਂ ਮਨਾ ਰਿਹਾ ਸੀ, ਡੀਜੇ ਤੇ ਨੱਚ ਟੱਪ ਰਿਹਾ ਸੀ, ਸਾਰੇ ਰਿਸ਼ਤੇਦਾਰਾਂ ਸਮੇਤ ਪੂਰੇ ਪਿੰਡ ਵਾਲੇ, ਪਰ ਇਹ ਨਹੀਂ ਪਤਾ ਸੀ ਕਿ ਮਿੰਟਾਂ ਦੇ ਵਿੱਚ ਕਿਸੇ ਦੀ ਜਾਨ ਤੇ ਇੰਜ ਬਣ ਆਣੀ ਹੈ। ਡੀਜੇ ਚੱਲ ਰਿਹਾ ਸੀ ਉੱਚੀ ਆਵਾਜ਼ ਦੇ ਵਿੱਚ, ਨਾਲ ਹੀ ਜਨਰੇਟਰ ਲੱਗਿਆ ਹੋਇਆ ਸੀ। ਉਹ ਜਨਰੇਟਰ ਜਿਸ ਨੂੰ ਕਿ ਪਹਿਲਾਂ ਹੀ ਪਰਿਵਾਰ ਵਾਲਿਆਂ ਨੇ ਕਿਹਾ ਸੀ ਕਿ ਇਸ ਨੂੰ ਪਾਸੇ ਕਰਕੇ ਲਗਾਈਂ ਅਤੇ ਇਸ ਦੇ ਵਿੱਚ ਜਿੱਥੋਂ ਧੂੰਆਂ ਨਿਕਲ ਰਿਹਾ ਉਸ ਦੇ ਉੱਪਰ ਜਾਲੀ ਨਹੀਂ ਲਗਾਈ ਗਈ, ਜਿਸ ਦੇ ਕਾਰਨ ਚਿਮਨੀ ਤੇ ਦਬਾਅ ਪਿਆ। ਇੱਕ ਕੁੜੀ ਜਦੋਂ ਇੱਥੋਂ ਲੰਘਣ ਲੱਗੀ ਜੋਤੀ ਨਾਮ ਦੀ, ਤਾਂ ਉਸ ਦੀ ਚੁੰਨੀ ਇਸ ਦੇ ਵਿੱਚ ਫਸ ਗਈ ਅਤੇ ਬਾਅਦ ਦੇ ਵਿੱਚ ਉਹ ਖੁਦ ਵੀ ਇਸ ਦੀ ਲਪੇਟ ਦੇ ਵਿੱਚ ਆ ਗਈ। ਦੱਸਿਆ ਜਾ ਰਿਹਾ ਹੈ ਕਿ ਇੱਕ ਇੰਨਾ ਭੈੜਾ ਹਾਦਸਾ ਹੋਇਆ ਜਿਸ ਦੇ ਵਿੱਚ ਜੋਤੀ ਦੇ ਸਿਰ ਦੀ ਅੱਧੀ ਖੋਪੜੀ ਅਤੇ ਕੰਨ ਦਾ ਕੁਝ ਹਿੱਸਾ ਉਸ ਦੇ ਵਿੱਚ ਆ ਗਿਆ। ਬੁਰੀ ਤਰ੍ਹਾਂ ਦੇ ਨਾਲ ਖਰਾਬ ਹੋਇਆ, ਉਹ ਖੂਨੋ ਖੂਨ ਹੋ ਗਿਆ ਸਾਰੇ ਪਾਸੇ ਅਤੇ ਦੇਖਣ ਵਾਲਿਆਂ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ ਕਿ ਇੱਕ ਮਾਸੂਮ ਬੱਚੀ ਦੇ ਨਾਲ, 1-1 ਸਾਲ ਦੀ ਕੁੜੀ ਸੀ ਇਹ ਜੋਤੀ ਇਸ ਦਾ ਨਾਮ ਸੀ, ਗਿੱਦੜਬਾਹਾ ਤੋਂ ਆਪਣੇ ਪਰਿਵਾਰ ਸਮੇਤ ਭੂਆ ਦੇ ਮੁੰਡੇ ਦੇ ਵਿਆਹ ਤੇ ਆਈ ਸੀ, ਉਸ ਦੇ ਨਾਲ ਇਹ ਮਾੜੀ ਘਟਨਾ ਵਾਪਰ ਗਈ। ਹਸਪਤਾਲ ਵਿਖੇ ਜੇਰੇ ਇਲਾਜ ਹੈ ਉਹ ਤੇ ਇੱਧਰ ਪਰਿਵਾਰ ਪੁਲਿਸ ਵਾਲਿਆਂ ਦੇ ਚੱਕਰ ਕੱਟ ਰਿਹਾ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਕਿਉਂਕਿ ਜਨਰੇਟਰ ਦੇ ਵਿੱਚ ਇਹ ਆਈ ਹੈ। ਡੀਜੇ ਵਾਲੇ ਦੀ ਗਲਤੀ ਸੀ ਇਹ ਕਿ ਉਸਨੇ ਗਲਤ ਥਾਂ ਤੇ ਜਨਰੇਟਰ ਲਗਾਇਆ, ਜਿੱਥੋਂ ਧੂੰਆਂ ਨਿਕਲ ਰਿਹਾ ਸੀ ਉਸ ਦੇ ਉੱਪਰ ਕੋਈ ਜਾਲੀ ਨਹੀਂ ਲਗਾਈ, ਚਿਮਨੀ ਤੇ ਦਬਾਅ ਪਿਆ। ਪਹਿਲਾਂ ਕੁੜੀ ਦੀ ਚੁੰਨੀ ਅਤੇ ਬਾਅਦ ਦੇ ਵਿੱਚ ਉਹ ਖੁਦ ਇਸ ਦੀ ਲਪੇਟ ਦੇ ਵਿੱਚ ਆ ਗਈ। ਇਹ ਸਭ ਕੁਝ ਵਾਪਰਨ ਤੋਂ ਬਾਅਦ ਉਹ ਚਾਹੁੰਦੇ ਨੇ ਕਿ ਡੀਜੇ ਵਾਲੇ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਦੀਆਂ ਤਾਂ ਖੁਸ਼ੀਆਂ ਉਜੜ ਗਈਆਂ। ਵਿਆਹ ਵਾਲੇ ਘਰ ਦੇ ਵਿੱਚ ਇਹ ਮਾੜੀ ਘਟਨਾ ਹੋਈ ਹੈ, ਜਿਸ ਤੋਂ ਬਾਅਦ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। 7 ਮਹੀਨੇ ਪਹਿਲਾਂ ਭੇਤ ਭਰੇ ਹਾਲਾਤਾਂ ਦੇ ਵਿੱਚ ਮੋਨਿਕਾ ਨਾਮ ਦੀ 19 ਸਾਲ ਦੀ ਕੁੜੀ ਦੀ ਜਾਨ ਗਈ ਸੀ ਅਤੇ ਇਸ ਤੋਂ ਬਾਅਦ ਹੁਣ ਕਬਰ ਦੇ ਵਿੱਚੋਂ ਇਸ ਦੀ ਮ੍ਰਿਤਕ ਦੇਹ ਨੂੰ ਪੁੱਟਿਆ ਗਿਆ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਕਈ ਤਰ੍ਹਾਂ ਦੇ ਦੋਸ਼ ਲਗਾਏ ਸੀ ਅਤੇ ਮਾਨਯੋਗ ਹਾਈ ਕੋਰਟ ਤੋਂ ਵੀ ਇਹ ਅਪੀਲ ਕੀਤੀ ਸੀ ਕਿ ਇਸ ਦਾ ਇੱਕ ਵਾਰ ਫਿਰ ਤੋਂ ਪੋਸਟਮਾਰਟਮ ਕੀਤਾ ਜਾਵੇ, ਕਿਉਂਕਿ ਪਹਿਲਾਂ ਕੀਤੇ ਪੋਸਟਮਾਰਟਮ ਦੇ ਵਿੱਚ ਇਹੀ ਗੱਲ ਹੀ ਨਹੀਂ ਕਲੀਅਰ ਹੋ ਪਾਈ ਕਿ ਕੁੜੀ ਦੀ ਜਾਨ ਗਈ ਕਿਵੇਂ ਹੈ। ਉਸ ਦੇ ਸਹੁਰੇ ਪਰਿਵਾਰ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ। ਇਸ ਨੂੰ ਲੈ ਕੇ ਹੀ ਮਾਨਯੋਗ ਹਾਈ ਕੋਰਟ ਨੇ ਪਰਿਵਾਰ ਦੀ ਅਪੀਲ ਸੁਣੀ ਸੀ, ਮੰਨੀ ਸੀ ਅਤੇ ਪੁਲਿਸ ਵਾਲਿਆਂ ਨੂੰ ਕਿਹਾ ਸੀ ਕਿ ਉਸ ਕੁੜੀ ਦੀ ਮ੍ਰਿਤਕ ਦੇਹ ਨੂੰ ਕਬਰ ਦੇ ਵਿੱਚੋਂ ਬਾਹਰ ਕੱਢਿਆ ਜਾਵੇ। 7 ਮਹੀਨੇ ਬਾਅਦ ਇਸ ਨੂੰ ਬਾਹਰ ਕੱਢ ਕੇ ਹੁਣ ਅਗਲੀ ਕਾਰਵਾਈ ਕੀਤੀ ਗਈ। ਹਸਪਤਾਲ ਵਿਖੇ ਰਖਵਾਉਣ ਤੋਂ ਬਾਅਦ ਹੁਣ ਮੁੜ ਤੋਂ ਇਸ ਨੂੰ ਸਪੁਰਦ ਖਾਕ ਕੀਤਾ ਗਿਆ। ਮੋਨਿਕਾ ਦੀ ਮ੍ਰਿਤਕ ਦੇਹ ਨੂੰ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਵਿਖੇ ਲਿਜਾਇਆ ਗਿਆ ਸੀ ਅਤੇ ਇਸ ਮਾੜੀ ਘਟਨਾ ਦੇ ਹੋਣ ਤੋਂ ਬਾਅਦ ਇਸ ਕੁੜੀ ਦੀ ਭੈਣ ਮਨਪ੍ਰੀਤ ਕੌਰ ਦੇ ਵੱਲੋਂ ਦੱਸਿਆ ਗਿਆ ਕਿ ਕਿੰਜ ਉਸ ਦੀ ਭੈਣ ਤੰਗ ਪਰੇਸ਼ਾਨ ਰਹਿੰਦੀ ਹੁੰਦੀ ਸੀ ਆਪਣੇ ਸਹੁਰੇ ਘਰ ਦੇ ਵਿੱਚ। ਦਰਅਸਲ ਉਸ ਦੀ ਭੈਣ ਦਾ ਵਿਆਹ ਖਾਸਾਵਾਲੀ ਦੇ ਰਹਿਣ ਵਾਲੇ ਸੂਰਜ ਦੇ ਨਾਲ ਹੋਇਆ ਸੀ ਅਤੇ ਉਸ ਦਾ ਪਰਿਵਾਰ ਕੁੱਟਮਾਰ ਕਰਦਾ ਹੁੰਦਾ ਸੀ, ਜਿਸ ਨੂੰ ਲੈ ਕੇ ਪਤੀ ਅਤੇ ਸਹੁਰੇ ਨੂੰ ਤਾਂ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ, ਪਰ ਉਸ ਦੇ ਬਾਕੀ ਦੇ ਪਰਿਵਾਰਕ ਮੈਂਬਰਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਸੀ, ਜਿਸ ਦੇ ਚਲਦੇ ਹੋਏ ਮਨਪ੍ਰੀਤ ਕੌਰ ਨਾਮ ਦੀ ਇਹ ਭੈਣ ਆਪਣੀ ਭੈਣ ਮੋਨਿਕਾ ਨੂੰ ਇਨਸਾਫ ਦਿਵਾਉਣ ਦੇ ਲਈ ਜੰਗ ਲੜ ਰਹੀ ਹੈ ਅਤੇ ਇਹੀ ਆਖ ਰਹੀ ਹੈ ਕਿ ਮੈਂ ਇਨਸਾਫ ਲੈ ਕੇ ਰਹਾਂਗੀ, ਉਹਨਾਂ ਪਾਪੀਆਂ ਨੂੰ ਸਜ਼ਾ ਦਿਵਾਉਣੀ ਹੈ ਮੈਂ ਜਿਨ੍ਹਾਂ ਨੇ ਮੇਰੀ ਭੈਣ ਦੀ ਜਾਨ ਲਈ ਹੈ।
ਦੱਸ ਦਈਏ ਕਿ ਇਹ ਮਾਮਲਾ ਗੁਰਦਾਸਪੁਰ ਦਾ ਤੇ ਬਾਬਾ ਬਕਾਲਾ ਵਿਖੇ ਇਹ ਸਾਰੀ ਰਿਪੋਰਟ ਦਰਜ ਹੋਈ ਸੀ। 18-19 ਸਾਲ ਦੀ ਕੁੜੀ ਮੁਸਕਾਨ, ਜੋ ਕਿ ਬਲਾਚੌਰ ਦੇ ਵਿੱਚ ਬਲਾਚੌਰ ਦੀ ਹੀ ਰਹਿਣ ਵਾਲੀ ਸੀ, ਪਾਰਲਰ ਦਾ ਕੰਮ ਕਰਦੀ ਸੀ ਅਤੇ ਉੱਥੇ ਰੋਜ਼ ਆਣਾ ਜਾਣਾ ਸੀ ਉਸ ਦਾ। ਪਰ ਅਚਾਨਕ ਇੱਕ ਦਿਨ ਉਹ ਗਾਇਬ ਹੋ ਜਾਂਦੀ ਹੈ। ਪਰਿਵਾਰਕ ਮੈਂਬਰ ਉਸ ਨੂੰ ਲਗਾਤਾਰ ਫੋਨ ਕਰ ਰਹੇ ਹੁੰਦੇ ਨੇ, ਪਰ ਉਹ ਫੋਨ ਮੁਸਕਾਨ ਦੇ ਵੱਲੋਂ ਨਹੀਂ ਸਗੋਂ ਕਿਸੇ ਹੋਰ ਦੇ ਵੱਲੋਂ ਚੱਕਿਆ ਜਾਂਦਾ ਹੈ। ਇਹ ਔਰਤ ਆਖਦੀ ਹੈ ਕਿ ਤੁਹਾਡੀ ਧੀ ਇੱਥੇ ਪਈ ਹੈ ਤੇ ਬੇਹੋਸ਼ ਹੈ, ਆ ਕੇ ਇਸ ਨੂੰ ਲੈ ਜਾਵੋ। ਪਰਿਵਾਰਕ ਮੈਂਬਰ ਇਸੇ ਚਿੰਤਾ ਦੇ ਵਿੱਚ ਸੀ ਕਿ ਆਖਿਰਕਾਰ ਇਹ ਔਰਤ ਕੌਣ ਹੈ, ਸਾਡੀ ਧੀ ਉੱਥੇ ਕਿਵੇਂ ਪਹੁੰਚੀ, ਕਿਉਂਕਿ ਉਹ ਆਖਦੀ ਹੈ ਕਿ ਮੈਂ ਰਾਹੋਂ ਤੋਂ ਗੱਲ ਕਰ ਰਹੀ ਹਾਂ ਤੇ ਇੱਥੇ ਘਰ ਦੇ ਵਿੱਚ ਮੌਜੂਦ ਹੈ ਤੁਹਾਡੀ ਧੀ, ਇਸ ਨੂੰ ਲੈ ਜਾਵੋ। ਤਾਂ ਪਰਿਵਾਰਕ ਮੈਂਬਰ ਇਹੀ ਸੋਚ ਕੇ ਸਾਰੇ ਰਸਤੇ ਦੇ ਵਿੱਚ ਤੰਗ ਹੁੰਦੇ ਰਹੇ ਕਿ ਆਖਿਰਕਾਰ ਕੁੜੀ ਉੱਥੇ ਪਹੁੰਚੀ ਕਿਵੇਂ ਅਤੇ ਇਹ ਔਰਤ ਕੌਣ ਹੈ। ਉਸ ਦਾ ਕਹਿਣਾ ਸੀ ਕਿ ਆਓ ਅਤੇ ਆ ਕੇ ਗੱਲ ਕਰ ਲਵੋ, ਪਰ ਜਦੋਂ ਇਹ ਪਰਿਵਾਰ ਆਪਣੀ 18-19 ਸਾਲ ਦੀ ਇਸ ਧੀ ਨੂੰ ਰਾਹੋਂ ਦੇ ਉਸ ਘਰ ਦੇ ਵਿੱਚ ਜਾ ਕੇ ਦੇਖਦਾ ਹੈ ਤਾਂ ਇਹ ਕੁੜੀ ਜਿੰਦਾ ਹੀ ਨਹੀਂ ਹੁੰਦੀ। ਮੁਸਕਾਨ ਦੀ ਜਾਨ ਲਈ ਗਈ ਹੈ ਜਾਂ ਫਿਰ ਉਹ ਕਿਸ ਤਰ੍ਹਾਂ ਮਰੀ ਹੈ, ਇਸ ਨੂੰ ਲੈ ਕੇ ਜਾਂਚ ਪੜਤਾਲ ਹੋਣੀ ਹੈ। ਪਰ ਪਰਿਵਾਰਕ ਮੈਂਬਰ ਇਹ ਦੋਸ਼ ਲਗਾ ਰਹੇ ਨੇ ਕਿ ਪਹਿਲਾਂ ਕੁੜੀ ਦੇ ਨਾਲ ਗਲਤ ਕੰਮ ਹੋਇਆ ਤੇ ਫਿਰ ਉਸ ਦੀ ਜਾਨ ਲਈ ਗਈ, ਕਿਉਂਕਿ ਉਸ ਦੇ ਕੱਪੜੇ ਤੱਕ ਫਾੜੇ ਹੋਏ ਸੀ, ਉਸ ਦੀਆਂ ਅੱਡੀਆਂ ਘਸੀਆਂ ਹੋਈਆਂ ਸੀ। ਲਗਾਤਾਰ ਫੋਨ ਕਰਨ ਤੋਂ ਬਾਅਦ ਵੀ ਸਵੇਰ ਦਾ ਉਹ ਫੋਨ ਕਰ ਰਹੇ ਸੀ, ਸ਼ਾਮ ਦੇ ਸਮੇਂ ਜਾ ਕੇ ਉਸ ਦੀ ਗੱਲਬਾਤ ਹੁੰਦੀ ਹੈ ਔਰਤ ਦੇ ਨਾਲ ਅਤੇ ਉਹ ਇਹ ਤੱਕ ਨਹੀਂ ਦੱਸ ਰਹੀ ਕਿ ਆਖਿਰਕਾਰ ਇਹ ਹੋਇਆ ਕਿਵੇਂ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਅਸੀਂ ਵੀ ਇਸ ਔਰਤ ਨੂੰ ਨਹੀਂ ਜਾਣਦੇ, ਸਾਨੂੰ ਨਹੀਂ ਪਤਾ ਧੀ ਇੱਥੇ ਕਿਵੇਂ ਪਹੁੰਚੀ, ਕੌਣ ਹੈ ਇਹ, ਕੀ ਇਹਨਾਂ ਦਾ ਰਿਸ਼ਤਾ ਨਾਤਾ ਸੀ ਆਪਸ ਦੇ ਵਿੱਚ, ਪਰ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਅੰਤ ਨੂੰ ਹਾਰ ਕੇ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਤੇ ਕਿਹਾ ਗਿਆ ਕਿ ਅਸੀਂ ਪੁਲਿਸ ਦੇ ਅੱਗੇ ਮੁਜ਼ਾਹਰਾ ਉਸ ਸਮੇਂ ਤੱਕ ਕਰਾਂਗੇ ਜਦ ਤੱਕ ਸਾਨੂੰ ਸੱਚ ਨਹੀਂ ਪਤਾ ਲੱਗ ਜਾਂਦਾ। ਆਖਿਰਕਾਰ ਇਸ ਕੁੜੀ ਦੇ ਨਾਲ ਹੋਇਆ ਕੀ ਹੈ, ਇਹ ਤੱਕ ਨਹੀਂ ਪੁਲਿਸ ਦੱਸ ਪਾ ਰਹੀ। ਤਾਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਅਸੀਂ ਇਸ ਤੋਂ ਵੀ ਵੱਡੇ ਪੱਧਰ ਤੇ ਜਾਵਾਂਗੇ, ਕਿਉਂਕਿ ਇੱਕ ਕੁੜੀ ਚੰਗੀ ਭਲੀ 19 ਕੁ ਸਾਲ ਦੀ ਮੁਸਕਾਨ ਘਰ ਤੋਂ ਨਿਕਲੀ ਸੀ, ਪਾਰਲਰ ਦਾ ਕੰਮ ਕਰਦੀ ਸੀ ਉਹ, ਰਾਹੋਂ ਦੇ ਵਿੱਚ ਉਸ ਦੀ ਜਾਨ ਚਲੀ ਜਾਂਦੀ ਹੈ ਅਤੇ ਹੁਣ ਇਹ ਪਤਾ ਲੱਗ ਰਿਹਾ ਹੈ ਕਿ ਉਸ ਦੇ ਨਾਲ ਗਲਤ ਕੰਮ ਵੀ ਹੋਇਆ, ਪਰਿਵਾਰਕ ਮੈਂਬਰਾਂ ਦੇ ਹੀ ਦੋਸ਼ ਨੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਮੁੱਢਲੀ ਜਾਣਕਾਰੀ ਦੇ ਵਿੱਚ ਕੀ ਕੁਝ ਦੱਸਿਆ ਉਹ ਸੁਣਦੇ ਹਾਂ, ਪਰ ਨਾਲ ਹੀ ਇਸ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜੀ ਗੁਹਾਰ ਲਗਾਈ ਜਾ ਰਹੀ ਹੈ ਉਹ ਬੇਹੱਦ ਹੀ ਦੁਖਦ ਵੀ ਹੈ ਅਤੇ ਚਿੰਤਾ ਵੀ ਹੁੰਦੀ ਹੈ ਕਿ ਅਸੀਂ ਘਰਾਂ ਤੋਂ ਆਪਣੇ ਬੱਚਿਆਂ ਨੂੰ ਕੰਮਾਂ ਦੇ ਲਈ, ਸਕੂਲਾਂ ਕਾਲਜਾਂ ਦੇ ਲਈ ਭੇਜ ਤਾਂ ਦਿੰਦੇ ਹਾਂ, ਪਰ ਨਹੀਂ ਪਤਾ ਹੁੰਦਾ ਕਿ ਉਹ ਕਿਹੜੀਆਂ ਮੁਸੀਬਤਾਂ ਦੇ ਵਿੱਚ ਫਸੇ ਹੋਏ ਨੇ। ਸਵੇਰ ਤੋਂ ਸ਼ਾਮ ਤੱਕ ਪਰਿਵਾਰਕ ਮੈਂਬਰ ਇਸੇ ਇੰਤਜ਼ਾਰ ਦੇ ਵਿੱਚ ਸੀ ਕਿ ਧੀ ਨੇ ਵਾਪਸ ਆ ਜਾਣਾ, ਸਭ ਕੁਝ ਠੀਕ ਹੀ ਹੋਣਾ। ਫੋਨ ਹੋ ਸਕਦਾ ਉਸਦੇ ਕੋਲ ਨਾ ਹੋਵੇ, ਚਾਰਜਿੰਗ ਤੇ ਹੋਵੇ ਜਾਂ ਫਿਰ ਕਿਤੇ ਰੁੱਝ ਗਈ ਹੋਵੇ ਉਹ, ਇਸ ਕਰਕੇ ਨਹੀਂ ਚੱਕਿਆ। ਪਰ ਇਹ ਨਹੀਂ ਪਤਾ ਸੀ ਕਿ ਇਹ ਉਹਨਾਂ ਦੀ ਲਾਡਲੀ ਧੀ ਇਸ ਦੁਨੀਆ ਦੇ ਵਿੱਚ ਨਹੀਂ ਅਤੇ ਕਿਹੜੇ ਹਾਲਾਤਾਂ ਦੇ ਵਿੱਚੋਂ ਲੰਘ ਕੇ ਉਸਨੇ ਆਪਣੀ ਜ਼ਿੰਦਗੀ ਨੂੰ ਗਵਾਇਆ ਹੋਣਾ, ਉਹ ਫਿਲਹਾਲ ਹਲੇ ਸਾਹਮਣੇ ਆਉਣਾ ਬਾਕੀ ਹੈ। ਬਲਾਚੌਰ ਦੀ ਇਹ ਖਬਰ, ਜਿੱਥੇ ਜਵਾਨ ਕੁੜੀ ਦੀ ਜਾਨ ਗਈ ਹੈ, ਰਾਹੋਂ ਦੇ ਵਿੱਚ ਉਸਦੇ ਜਾਨ ਲੈਣ ਦੀ ਇਹ ਘਟਨਾ ਵਾਪਰੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਦਾ ਕਤਲ ਰਾਹੋਂ ਦੇ ਉਸ ਘਰ ਦੇ ਵਿੱਚ ਹੀ ਹੋਇਆ।